ਦੋਸਤੋ, ਕਬੱਡੀ ਖਿਡਾਰੀ ਪੀਰੀ ਢਾਈਪੀ ਦਾ ਪਿੰਡ ਦਿਆਂ ਮੁੰਡਿਆਂ ਨੇ ਕਾਰ ਨਾਲ ਐਕਸੀਡੈਂਟ ਕੀਤਾ। ਉਹ ਕਿਉਂ ਕੀਤਾ, ਅਸੀਂ ਅੱਜ ਦੀ ਵੀਡੀਓ ਵਿੱਚ ਦੱਸਾਂਗੇ। ਨਾਲ ਦੀ ਨਾਲ ਚਲਦੀ ਚਲਦੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਆਪਣੇ ਹੀ ਚੈਨਲ Hamza Rind ਪੰਜ ਸੌ ਬਾਰਾਂ ਨੂੰ ਸਬਸਕ੍ਰਾਈਬ ਕਰ ਲਵੋ, ਤਾਂ ਕਿ ਅਗਲੀ ਮਜ਼ੀਦ ਤੁਹਾਡੇ ਤੱਕ ਵੀਡੀਓ ਪਹੁੰਚ ਜਾਵੇ ਬਾਆਸਾਨੀ ਤੇ ਸਭ ਤੋਂ ਪਹਿਲਾਂ। ਅਸੀਂ ਗੱਲ ਪੀਰੀ ਢਾਈਪੀ ਦੀ ਕਬੱਡੀ ਸਫ਼ਰ ਤੇ ਜ਼ਿੰਦਗੀ ਸਫ਼ਰ ਦੇ ਬਾਰੇ ਕਰਾਂਗੇ। ਸਭ ਤੋਂ ਪਹਿਲਾਂ ਪੀਰੀ ਢਾਈਪੀ ਦਾ ਜਨਮ ਜ਼ਿਲ੍ਹਾ ਲੁਧਿਆਣਾ, ਪਿੰਡ ਢਾਈਪੀ ਦੇ ਵਿੱਚ ਹੋਇਆ। ਇਸ ਢਾਈਪੀ ਦੀ ਉਮਰ ਦੋ ਹਜ਼ਾਰ ਚੌਵੀ ਦੇ ਹਿਸਾਬ ਨਾਲ ਚੌਵੀ ਸਾਲ ਹੋ ਗਈ ਹੈ। ਪਿਤਾ ਦਾ ਨਾਮ ਸਰਦਾਰ ਦਲਵਿੰਦਰ ਸਿੰਘ ਹੈ। ਉਹਨਾਂ ਦੀ ਮਾਤਾ ਦੀ ਫੋਟੋ ਤੁਸੀਂ ਸਕਰੀਨ ਤੇ ਦੇਖ ਹੀ ਰਹੇ ਹੋਗੇ। ਉਹਨਾਂ ਦੇ ਪਾਪਾ ਇੱਕ ਫੈਕਟਰੀ ਵਿੱਚ ਕੰਮ ਕਰਦੇ ਸਨ। ਇਹਨਾਂ ਦਾ ਦਾਦਾ ਜੀ ਦਾ ਨਾਮ ਸਰਦਾਰ ਨਿਰਮਲ ਸਿੰਘ ਹੈ। ਹੁਣ ਆਪਾਂ ਗੱਲ ਕਰੀਏ ਪੀਰੀ ਢਾਈਪੀ ਦੇ ਪੜ੍ਹਾਈ ਬਾਰੇ, ਤੇ ਇਹਨਾਂ ਨੇ ਐਸ ਐਸ ਪੀ ਸਕੂਲ ਲੁਧਿਆਣਾ ਦੇ ਵਿੱਚੋਂ ਹੀ ਪੜ੍ਹਾਈ ਪੂਰੀ ਕੀਤੀ। ਹੁਣ ਜੀ ਐਸ ਸੀ ਕਾਲਜ ਵਿੱਚ ਆਪਣੀ ਪੜ੍ਹਾਈ ਪੂਰੀ ਕਰ ਰਹੇ ਸਨ। ਇਹਨਾਂ ਨੂੰ ਬਚਪਨ ਤੋਂ ਹੀ ਗਰਾਊਂਡ ਜਾਣ ਦਾ ਬਹੁਤ ਸ਼ੌਕ ਸੀ। ਫਿਰ ਜਦੋਂ ਸਾਲ ਦੋ ਹਜ਼ਾਰ ਦਸ ਦਾ ਵਰਲਡ ਕੱਪ ਹੋਇਆ ਤੇ ਇਹਨਾਂ ਨੇ ਦੇਖਿਆ ਤੇ ਇਹਨਾਂ ਨੂੰ ਵੀ ਕਬੱਡੀ ਖੇਡਣ ਦਾ ਸ਼ੌਕ ਪੈ ਗਿਆ ਤੇ ਇਹਨਾਂ ਨੇ ਪਿੰਡ ਦੀ ਟੀਮ ਨਾਲ ਹੀ ਕਬੱਡੀ ਖੇਡਣੀ ਸ਼ੁਰੂ ਕਰ ਦਿੱਤੀ। ਉਹਨਾਂ ਨੇ ਉਦੋਂ ਕੋਚ ਰੇਠਾਂ ਤੋਂ ਹੀ ਕਬੱਡੀ ਦੇ ਗੁਣ ਪ੍ਰਾਪਤ ਕੀਤੇ। ਉਹਨਾਂ ਨੇ ਫਿਰ ਆਪਣੀ ਜ਼ਿੰਦਗੀ ਦਾ ਪਹਿਲਾ ਮੈਚ ਪਿੰਡ ਸ਼ੰਕਰ ਵਿੱਚ ਬੱਤੀ ਕਿਲੋ ਵਿੱਚ ਖੇਡਿਆ, ਫਿਰ ਪੰਤਾਲੀ ਕਿਲੋ, ਪੈਂਹਠ ਕਿਲੋ ਵਿੱਚ ਖੇਡਿਆ। ਹੌਲੇ ਹੌਲੇ ਉਹ ਫਿਰ ਓਪਨ ਖੇਡਣ ਲੱਗ ਗਏ। ਪੀਰੀ ਢਾਈਪੀ ਇੱਕ ਜਾਫੀ ਹੈ। ਪੀਰੀ ਢਾਈਪੀ ਪਿੰਡ ਦੋਸੇ ਵੱਲੋਂ ਵੀ ਖੇਡਿਆ ਤੇ ਜੰਡ ਦੀ ਟੀਮ ਲਈ ਵੀ ਖੇਡਿਆ। ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਖੇਡਿਆ, ਸਰਦਾਰਾਂ ਕਮੇਟੀ ਵੱਲੋਂ ਵੀ ਖੇਡਿਆ, ਇੰਗਲੈਂਡ ਕਾਲਜ ਵੱਲੋਂ ਵੀ ਖੇਡਿਆ। ਪੀਰੀ ਢਾਈਪੀ ਨੇ ਲਾਲੀ ਕੋਚ ਸੁਰਖਪੁਰ ਤੋਂ ਵੀ ਕਬੱਡੀ ਦੀ ਟ੍ਰੇਨਿੰਗ ਲਈ। ਪੀਰੀ ਢਾਈਪੀ ਸਵੇਰੇ ਪੰਜ ਵਜੇ ਉੱਠ ਕੇ ਟ੍ਰੇਨਿੰਗ ਕਰਦੇ ਸੀ। ਉਸ ਤੋਂ ਬਾਅਦ ਫਿਰ ਸ਼ਾਮ ਨੂੰ ਪੰਜ ਵਜੇ ਉੱਠ ਕੇ ਟ੍ਰੇਨਿੰਗ ਕਰਦੇ ਸੀ। ਹੁਣ ਅਗਰ ਆਪਾਂ ਗੱਲ ਕਰੀਏ ਪੀਰੀ ਢਾਈਪੀ ਦੀ ਖੁਰਾਕ ਬਾਰੇ, ਤਾਂ ਉਹ ਘਰ ਦੀ ਦੇਸੀ ਖੁਰਾਕ ਹੀ ਖਾਂਦੇ ਸਨ। ਪੀਰੀ ਢਾਈਪੀ ਇੱਕ ਆਮ ਜਿਹਾ ਖਾਨਦਾਨ ਵਿੱਚੋਂ ਨੇ। ਪੀਰੀ ਢਾਈਪੀ ਨੇ ਆਪਣੀ ਕਬੱਡੀ ਵਾਸਤੇ ਬਹੁਤ ਸਟਰਗਲ ਕੀਤਾ ਤੇ ਬੜੀ ਮੁਸ਼ਕਲਾਂ ਵੇਖੀ। ਪੀਰੀ ਢਾਈਪੀ ਆਪਣੀ ਖੁਰਾਕ ਇਕੱਠੀ ਕਰਨ ਵਾਸਤੇ ਸਿਕਿਉਰਟੀ ਗਾਰਡ ਦੀ ਦਸ ਬਾਰਾਂ ਹਜ਼ਾਰ 'ਤੇ ਨੌਕਰੀ ਕਰਦੇ ਸਨ। ਪੀਰੀ ਢਾਈਪੀ ਪਹਿਲੇ ਇਹੋ ਜਿਹਾ ਟਾਈਮ ਵੀ ਵੇਖਿਆ ਕਿ ਟੈਂਪੂਆਂ ਉੱਤੇ ਕਬੱਡੀ ਮੈਚ ਖੇਡਣ ਜਾਂਦੇ ਸੀ, ਫਿਰ ਮੋਟਰਸਾਈਕਲਾਂ 'ਤੇ ਤੇ ਹੁਣ ਕਾਰਾਂ 'ਤੇ ਜਾਂਦੇ ਨੇ। ਹੁਣ ਵੀ ਭਾਈ ਦਾ ਕਬੱਡੀ ਕੈਨੇਡਾ ਵਿੱਚ ਪਹਿਲੀ ਵਾਰੀ ਵੀਜ਼ਾ ਲੱਗਾ ਸੀ ਤੇ ਇਹ ਆਪਣੇ ਪਿਤਾ ਨੂੰ ਕਹਿੰਦਾ ਹੁੰਦਾ ਸੀ ਕਿ ਇੱਕ ਵਾਰੀ ਮੈਨੂੰ ਕਬੱਡੀ ਖੇਡਣ ਦੇ, ਫਿਰ ਮੈਨੂੰ ਕੰਮ ਕਰਨ ਦੀ ਕੋਈ ਲੋੜ ਨਹੀਂ। ਉਸ ਤੋਂ ਪਹਿਲਾਂ ਹੀ ਇਹਨਾਂ ਦੇ ਪਿੰਡ ਦੇ ਮੁੰਡਿਆਂ ਨੇ ਇਹਦੇ ਮੋਟਰਸਾਈਕਲ ਵਿੱਚ ਪਿੱਛੋਂ ਗੱਡੀ ਮਾਰ ਕੇ ਇਹਦਾ ਐਕਸੀਡੈਂਟ ਕਰ ਦਿੱਤਾ। ਤੇ ਉਹਨਾਂ ਦੀ ਇੰਨੀ ਤਬੀਅਤ ਖਰਾਬ ਹੋ ਗਈ ਸੀ ਕਿ ਉਹਨਾਂ ਦੇ ਇਨਫੈਕਸ਼ਨ ਕਰਕੇ ਕੋਮਾ ਵਿੱਚ ਚਲੇ ਗਏ ਤੇ ਉਹਨਾਂ ਦੀ ਲੱਤ ਵਿੱਚ ਬਲੱਡ ਆਣਾ ਵੀ ਖਤਮ ਹੋ ਗਿਆ। ਇਸ ਕਰਕੇ ਫਿਰ ਇਹਨਾਂ ਦੀ ਲੱਤ ਕੱਟਣੀ ਪਈ। ਕਿਹਾ ਜਾ ਰਿਹਾ ਕਿ ਇਹਨਾਂ ਦੇ ਇਲਾਜ ਵਾਸਤੇ ਇੱਕ ਲੱਖ ਰੁਪਇਆ ਦਿਹਾੜੀ ਦਾ ਖਰਚਾ ਆ ਰਿਹਾ ਤੇ ਕੈਨੇਡਾ ਦੇ ਪ੍ਰਮੋਟਰਾਂ ਨੇ ਵੀ ਮਦਦ ਕੀਤੀ ਹੈ ਤੇ ਕੁਛ ਦੋਸਤਾਂ ਨੇ ਵੀ ਮਦਦ ਕੀਤੀ ਹੈ ਇਹਨਾਂ ਦੇ ਇਲਾਜ ਵਿੱਚ। ਹੁਣ ਭਾਈ ਕੁਛ ਠੀਕ ਨੇ ਤੇ ਭਾਈ ਹੁਣ ਘਰ ਚਲੇ ਗਏ ਨੇ। ਲੜਾਈ ਇੱਦਾਂ ਹੋਈ ਕਿ ਇਹ ਇਹ ਮੁੰਡੇ ਇਹਨਾਂ ਦੇ ਦੋਸਤਾਂ ਨਾਲ ਲੜੇ ਤੇ ਇਹਨਾਂ ਨੇ ਆਪਣੇ ਦੋਸਤਾਂ ਦੀ ਹਮਾਇਤ ਕਰਦੇ ਹੋਇਆਂ ਇਹਨਾਂ ਨੂੰ ਛੁਡਾ ਦਿੱਤਾ ਤੇ ਉਹਨਾਂ ਨੇ ਕਿਹਾ ਕਿ ਹੁਣ ਅਸੀਂ ਤੈਨੂੰ ਵੀ ਕਬੱਡੀ ਨਹੀਂ ਖੇਡਣ ਦੇਣੀ ਤੇ ਤੈਨੂੰ ਅਸੀਂ ਮੰਜੇ 'ਤੇ ਪਾ ਦੇਣਾ ਲੱਤਾਂ ਬਾਹਾਂ ਤੋੜ ਕੇ। ਤੇ ਸਾਡੀ ਇਹੀ ਦਰਖਾਸਤ ਆ ਕਿ ਵਿੱਕੀ ਭਾਈ ਨੂੰ ਕਿ ਇਹਨਾਂ ਨੂੰ ਇੱਕ ਸਰਕਾਰੀ ਨੌਕਰੀ ਦਿੱਤੀ ਜਾਵੇ ਤੇ ਉਹ ਜਿਹੜੇ ਮੁੰਡਿਆਂ ਨੇ ਇਹਨਾਂ ਦੀਆਂ ਲੱਤਾਂ ਤੋੜੀਆਂ ਸੀ, ਉਹ ਹੁਣ ਜੇਲ੍ਹ ਵਿੱਚ ਨੇ। ਤੇ ਮਾਂ ਪਿਓ ਦੀ ਇਹੀ ਬਸ ਦਰਖਾਸਤ ਆ ਕਿ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਹੁਣ ਲਈ ਇੰਨਾ ਹੀ, ਮਿਲਦੇ ਹਾਂ ਅਗਲੀ ਵੀਡੀਓ ਵਿੱਚ ਕੁਛ ਨਵਾਂ ਲੈ ਕੇ। ਖੁਦਾ ਹਾਫਿਜ਼।